ਮੈਂ ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ, ਕਰਤਾਰਪੁਰ ਸਾਹਿਬ ਜੀ ਦੀ ਪਰਮ ਪਵਿੱਤਰ ਧਰਤੀ ਤੇ ਬਿਰਾਜਮਾਨ ਹਨ। ਪਰਮ ਪਾਵਨ ਸ੍ਰੀ ਲਹਿਣਾ ਜੀ ਸਾਹਿਬ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਨ। ਆਪ ਜੀ ਦੇ ਨਾਲ ਜਵਾਲਾਮੁਖੀ ਦੀ ਸੇਵਾ ਭਗਤੀ ਤੇ ਜਾਣ ਵਾਲਾ ਸੰਗ ਸਾਥ ਚਲਾ ਗਿਆ ਹੈ ਵਾਪਸ, ਔਰ ਆਪ ਜੀ ਉਹਨਾਂ ਨੂੰ ਅਗਾਊਂ ਤੋਰ ਕੇ ਕਿ ਭਾਈ ਜਿੱਥੇ ਤੁਸੀਂ ਜਾਣਾ ਆਪਣੀ ਇੱਛਾ ਦੇ ਅਨੁਕੂਲ ਚਲੇ ਜਾਓ, ਪਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਵਿੱਚੋਂ ਜੋ ਬਖਸ਼ਿਸ਼ ਪ੍ਰਾਪਤ ਹੋਣੀ ਹੈ ਉਹ ਹੋਰ ਕਿਧਰੇ ਵੀ ਨਹੀਂ ਹੈਗੀ। ਇਹ ਬਚਨ ਦਾ ਇਸ਼ਾਰਾ ਦੇ ਕੇ ਤੇ ਆਪਣੇ ਘਰੇ ਗਏ। ਗੁਰੂ ਗਰੀਬ ਨਿਵਾਜ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਬਿਨਾਂ ਆਪ ਜੀ ਦਾ ਮਨ ਨਾ ਲੱਗੇ। ਆਪਣੇ ਨੌਕਰ ਨੂੰ ਆਖਿਆ ਕਿ ਭਾਈ ਅਸੀਂ ਹੁਣ ਵਾਪਸ ਜਾਣਾ ਚਾਹੁੰਦੇ ਹਾਂ। ਤੇ ਉਸ ਵੇਲੇ ਭਰਾ ਭੈਣ ਦੇ ਬੱਚੇ ਦੇ ਪਾਸੋਂ ਇੱਕ ਬਹੁਤ ਵੱਡਾ ਥੈਲਾ ਲੂਣ ਦਾ ਆਪਣੇ ਮੋਢਿਆਂ ਤੇ ਉਹ ਚਵਾਇਆ ਤੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਆਪ ਹਾਜ਼ਰ ਹੋਏ। ਧੰਨ ਧੰਨ ਮਾਤਾ ਜੀ ਮਾਤਾ ਸੁਲੱਖਣੀ ਜੀ ਸਾਹਿਬ ਜੀ ਨੂੰ ਪੁੱਛਿਆ ਕਿ ਹਜ਼ੂਰ ਕਿੱਥੇ ਹਨ? ਮਾਤਾ ਜੀ ਸਾਹਿਬ ਜੀ ਨੇ ਫਰਮਾਇਆ ਕਿ ਉਹ ਬਾਹਰ ਖੇਤਾਂ ਦੇ ਵਿੱਚ ਝੋਨੇ ਦੇ ਵਿੱਚੋਂ ਗੰਦ ਕਢਵਾ ਰਹੇ ਹਨ, ਕਿਰਤ ਕਰਵਾ ਰਹੇ ਨੇ ਸਿੱਖਾਂ ਦੇ ਪਾਸੋਂ। ਚਲੇ ਗਏ। ਮਹਾਰਾਜ ਜੀ ਨੂੰ ਆਖਿਆ, ਮਹਾਰਾਜ ਇੱਕ ਰੰਬਾ ਮੈਨੂੰ ਵੀ ਦੇ ਦਿਓ ਤੇ ਮੈਂ ਵੀ ਝੋਨੇ ਦੇ ਵਿੱਚੋਂ ਗੰਦ ਨਦੀਨ ਜੋ ਅਜਾਈਂ ਝੋਨੇ ਦੇ ਵਿੱਚ ਘਾਹ ਫੂਸ ਦੇ ਤਿਣਕੇ ਉੱਗ ਖਲੋਂਦੇ ਹਨ, ਉਹਨੂੰ ਆਮ ਭਾਸ਼ਾ ਵਿੱਚ ਗੰਦ ਆਖਦੇ ਹਨ। ਉਹ ਇੱਕ ਤਰ੍ਹਾਂ ਦਾ ਘਾਹ ਹੁੰਦਾ, ਅਸਲ ਵਿੱਚ ਇੱਕ ਨਹੀਂ ਕਈ ਤਰ੍ਹਾਂ ਦਾ ਘਾਹ ਹੁੰਦਾ ਹੈ। ਮੁੱਖ ਰੂਪ ਦੇ ਵਿੱਚ ਉਹਨੂੰ ਨਦੀਨ ਵੀ ਕਹਿੰਦੇ ਨੇ, ਅਕਾਰਨ ਉੱਗਿਆ ਹੁੰਦਾ ਤੇ ਪਰੇਸ਼ਾਨੀ ਦਾ ਸਬੱਬ ਬਣਦਾ। ਉਹਨੂੰ ਚੁਣ ਚੁਣ ਕੇ ਤੇ ਪੁੱਟ ਰਹੇ ਸਨ ਸਿੱਖ ਸੇਵਕ ਗੁਰੂ ਗਰੀਬ ਨਿਵਾਜ ਮਹਾਰਾਜ ਜੀ ਦੀ ਆਗਿਆ ਆਦੇਸ਼ ਦੇ ਨਾਲ। ਆਪ ਜੀ ਦਾ ਕਿੱਤਾ ਦੁਕਾਨਦਾਰੀ ਦਾ ਸੀ ਤੇ ਸ ਪਤਾ ਨਾ ਲੱਗਿਆ ਨਦੀਨ ਦੀ ਬਜਾਏ, ਗੰਦ ਦੀ ਬਜਾਏ, ਘਾਹ ਦੀ ਬਜਾਏ ਤੇ ਝੋਨਾ ਆਪ ਜੀ ਪੁੱਟੀ ਜਾਣ। ਮਹਾਰਾਜ ਜੀ ਨੇ ਮੁਸਕਰਾ ਕੇ ਆਖਿਆ, ਪੁਰਖਾ ਇਹ ਤੇਰੇ ਵੱਸ ਦੀ ਗੱਲ ਨਹੀਂ, ਤੂੰ ਇਸ ਤਰ੍ਹਾਂ ਕਰਕੇ ਪੁੱਟਿਆ ਹੋਇਆ ਘਾਹ ਨਦੀਨ ਪਸ਼ੂਆਂ ਦੇ ਵਾਸਤੇ ਚਾਰੇ ਵਜੋਂ ਲੈ ਜਾ। ਆਪ ਜੀ ਦੇ ਬਸਤਰ ਬਹੁਤ ਬੇਸ਼ਕੀਮਤੀ ਸਨ। ਪਾਏ ਹੋਏ ਬਸਤਰ ਬਸਤਰਾਂ ਦੇ ਉੱਪਰ ਉਹ ਮਿੱਟੀ ਜੋ ਪਾਣੀ ਦੇ ਨਾਲ ਮਿਲ ਕੇ ਚਿੱਕੜ ਦਾ ਰੂਪ ਧਾਰਨ ਕਰ ਚੁੱਕੀ ਸੀ, ਉਹਦੇ ਤਿਣਕੇ ਉਹਦੀਆਂ ਬੂੰਦਾਂ ਬਸਤਰਾਂ 'ਤੇ ਪਈਆਂ। ਧੰਨ ਧੰਨ ਮਾਤਾ ਜੀ ਮਾਤਾ ਸੁਲੱਖਣੀ ਜੀ ਸਾਹਿਬ ਜੀ ਨੇ ਹਜ਼ੂਰ ਨੂੰ ਆਖਿਆ, ਆਪ ਜੀ ਕੁਛ ਤੇ ਜ਼ਰੂਰ ਕਿਰਪਾ ਕਰਿਆ ਕਰੋ, ਇਹ ਸੇਵਾਦਾਰ ਬਿਲਕੁਲ ਨਵਾਂ, ਮਹਿੰਗੇ ਕੱਪੜੇ ਪਾਏ ਹੋਏ ਨੇ, ਦੁਕਾਨਦਾਰੀ ਉਹਦਾ ਇਹਦਾ ਕਿੱਤਾ ਹੈ, ਇਹਨੂੰ ਵਿਚਾਰੇ ਨੂੰ ਕਿੱਥੋਂ ਪਤਾ ਕਿ ਨਦੀਨ ਕਿਹੜਾ ਹੈ ਕਿ ਝੋਨੇ ਦਾ ਬੀਜ ਕਿਹੜਾ ਹੈ। ਇਹ ਤੇ ਜੋ ਹੱਥ ਵਿੱਚ ਆਇਆ ਪੁੱਟੀ ਜਾਵੇਗਾ, ਇਹਨੂੰ ਤੁਸੀਂ ਪੰਡ ਚਬਾਈ ਤੇ ਆਹ ਦੇਖੋ ਇਹਦੇ ਬਸਤਰ, ਇਹਦੇ ਕੱਪੜੇ ਆਲੂਦ ਹੋ ਗਏ ਨੇ। ਤੇ ਇਸ ਤੋਂ ਪਿਛਲੇ ਪ੍ਰਸੰਗ ਵਿੱਚ ਆਪਾਂ ਸਾਰਿਆਂ ਨੇ ਸਰਵਣ ਕੀਤਾ। ਗਰੀਬ ਨਿਵਾਜ ਮਹਾਰਾਜ ਜੀ ਨੇ ਗੁਣ ਖਾਨੀ ਸੁਨ ਬਿਆਨੇ ਉਚਾਰੇ, ਨਹੀਂ ਪੰਕ ਸੰਗ ਭਰਿਓ ਭਾਰੇ, ਦੀਨ ਦੁਨੀ ਕਾ ਛਤਰ ਸੋ ਦੀਓ, ਅਵਰ ਨਾ ਇਹ ਸਮ ਜਗ ਮਹਿ ਬੀਓ। ਕਿਆ ਇਹ ਚਿੱਕੜ ਨਹੀਂ, ਇਹ ਤਾਂ ਇਹਦੇ ਸਰੀਰ ਦੇ ਉੱਪਰ ਅਸੀਂ ਕੇਸਰੇ ਤੇ ਆਦਿਕ ਦਾ ਛਿੜਕਾਓ ਕੀਤਾ।
ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਦਾ ਚੁੱਕਿਆ ਹੋਇਆ ਬੋਝਾ ਭਾਰ ਭਾਰ ਨਹੀਂ, ਇਹ ਤੇ ਸਿਰ ਦਾ ਤਾਜ ਹੈ, ਦੀਨ ਦੁਨੀ ਦਾ ਛਤਰ ਹੈ। ਇਹੋ ਹੀ ਸਬੱਬ ਹੈ ਕਿ ਕਾਰ ਸੇਵਾ ਵਾਲੇ ਮਹਾਂਪੁਰਖ ਅੱਜ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਦੇ ਭਾਰ ਨੂੰ, ਬੋਝੇ ਨੂੰ ਜਾਂ ਭਾਰ ਵਜੋਂ ਚੁੱਕੇ ਜਾਣ ਵਾਲੇ ਟੋਕਰੇ ਤੇ ਬਾਲਟੇ ਨੂੰ ਕਦੇ ਪੈਰ ਨਹੀਂ ਲਾਉਂਦੇ, ਟੋਕਰੀ ਨੂੰ ਸਿਰ ਝੁਕਾਉਂਦੇ ਨੇ। ਜੇ ਕੋਈ ਅਣਜਾਣਪਣੇ ਵਿੱਚ ਜਾਂ ਹੰਕਾਰੀ ਹੋਇਆ ਹੋਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਦੇ ਬਾਲਟੇ ਨੂੰ, ਟੋਕਰੇ ਨੂੰ ਪੈਰ ਲਾਵੇ ਤੇ ਕਹਿੰਦੇ ਬਖਸ਼ਿਆ ਨਹੀਂ ਜਾਣਾ ਤੂੰ। ਜੇ ਬਖਸ਼ਾਉਣਾ ਚਾਹੁੰਦਾ ਆਪਣੇ ਆਪ ਨੂੰ ਤੇ ਚਾਲੀ ਦਿਨ ਇੱਥੇ ਨਿਸ਼ਕਾਮ ਹੋ ਕੇ ਮਹਾਰਾਜ ਦੇ ਘਰ ਦੀ, ਗੁਰੂ ਨਾਨਕ ਦੇ ਘਰ ਦਾ ਲਾਲਾ ਗੋਲਾ ਬਣ ਕੇ ਸੇਵਾ ਕਰਨ, ਤੇਰਾ ਭਲਾ ਨਹੀਂ ਹੋਣਾ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦਾ ਤਾਜ ਆ। ਇਸ ਤਰ੍ਹਾਂ ਗੁਰੂ ਗਰੀਬ ਨਵਾਜ ਮਹਾਰਾਜ ਆਪ ਜੀ ਦੀ ਸੇਵਾ ਦੇ ਵਿੱਚ ਪਰਮ ਪਾਵਨ ਸ੍ਰੀ ਲਹਿਣਾ ਜੀ ਸਾਹਿਬ ਬਿਰਾਜਮਾਨ ਨੇ।